ਲਓ ਜੀ ਬਾਈ, ਆਪਾਂ ਹੁਣ ਬਾਈ ਦੇ ਕਬੂਤਰਾਂ ਦਾ ਉਹਨਾਂ ਦਾ ਸ਼ੌਂਕ ਕਰਾਉਣ ਲੱਗੇ ਹੋਏ ਆ, ਜਿਹੜੇ ਬਾਈ ਨੇ ਮਤਲਬ ਪਹਿਲਾਂ ਮਤਲਬ ਛੱਡ ਨਹੀਂ ਹੋਏ ਬਾਈ ਤੇ ਕਬੂਤਰ ਕਬੂਤਰੀਆਂ ਬਣ ਗਏ ਸੀਗੇ, ਇਹ ਬਾਈ ਤੋਂ ਛੱਡ ਨਹੀਂ ਹੋਏ, ਲੇਟ ਹੋ ਗਏ। ਤੇ ਬਾਕੀ ਬਾਈ ਤੇ ਹੀ ਪੁੱਛਦੇ ਆ ਨਾ ਬਾਈ।
ਇਹ 'ਚ ਬਾਈ ਦੋ ਕਬੂਤਰ ਇਹੋ ਜਿਹੇ ਆ ਜਿਹੜੇ ਮੈਂ ਛੱਡੇ ਨਹੀਂ ਹੈਗੇ।
ਅੱਛਾ।
ਇਹ ਕਬੂਤਰ ਯਾਰ ਵੀਰੇ ਵੀ ਯਾਰ ਸੋਹਣੇ ਸੁਨੱਖੇ ਆ, ਖੂਬਸੂਰਤ ਆ, ਵਧੀਆ ਉੱਡਦੇ ਆ, ਇਹ ਚੰਗੀ ਨਸਲ ਦੇ ਬਾਈ ਇਹ। ਪਰ ਮੈਂ ਬਾਹਰ ਘੱਟੇ ਛੱਡਦਾ ਬਾਹਰ ਬੂਰ ਮੈਂ।
ਅੱਛਾ।
ਹਾਂ, ਘਰ ਪਰ ਉਡਾ ਉਡੂ ਕੇ ਦੇਖ ਲੈਂਦਾ ਮੈਂ, ਸ਼ੌਂਕ ਪੂਰਾ ਕਰਨਾ। ਟਾਂਕ ਆ ਬਾਈ ਇਹ।
ਆਹ ਕਬੂਤਰ ਦੇਖੋ ਬਾਈ।
ਮੇਰੇ ਕੋਲ ਡੱਬੀ ਕਬੂਤਰੀ ਬਾਈ ਇੱਕ, ਉਹਦੀ ਦਾੜੀ ਵਾਲੀ ਕਬੂਤਰੀ ਇਹੋ ਜਿਹੀ ਉਹ।
ਇਹ ਟਾਂਕਾ ਬਾਈ ਇਹ।
ਹਾਂ, ਉਹ ਕਬੂਤਰੀ ਬੈਠੀ ਆ, ਤੁਹਾਨੂੰ ਦਿਖਾਉਂਦਾ ਉਹ ਉੱਡਦੀ ਆ।
ਇਹ ਬਾਈ ਨੂੰ ਨਾ ਡੱਬੇ ਜ਼ਿਆਦਾ ਪਸੰਦ ਆ ਬਾਈ, ਤੁਹਾਨੂੰ ਦੱਸ ਦਈਏ।
ਹਾਂ,
ਬਾਈ ਨੂੰ ਕਾਲੇ ਚੀਨੇ ਡੱਬੇ ਜ਼ਿਆਦਾ ਖੂਬ ਪਸੰਦ ਆ ਬਾਈ ਨੂੰ ਕਬੂਤਰ। ਇਹ ਫਿਰ ਇੱਦਾਂ ਸ਼ੌਂਕ ਵਾਸਤੇ ਰੱਖ ਲੈਂਦਾ ਇਹ, ਫਿਰ ਉਡਾਉਂਦਾ ਨਹੀਂ ਹੈਗਾ। ਆਹ ਦੇਖੋ।
ਘਰ ਪਰ ਉਡਾਉਣੇ ਬਸ ਜੇ ਬਾਈ ਉਡਾਉਣੇ ਯਾਰ, ਦਸਵੀਂ ਬਾਹਰ ਛੱਡ ਦੇਣੀ ਬਾਈ।
ਹਾਂ, ਮਤਲਬ ਬਾਹਰ ਨਹੀਂ ਆਪਾਂ ਛੱਡਦੇ ਜ਼ਿਆਦਾ ਇਹ। ਠੀਕ ਆ। ਇਹ ਡੱਬਾ ਕਬੂਤਰ ਬਾਈ ਦਾ ਇਹ।
ਪੱਠੀਆਂ ਬਾਈ ਇਹ 10 10 ਸਾਲ ਦੀਆਂ।
ਇਹ ਆਪਾਂ ਨੇ ਮਤਲਬ ਤੁਹਾਨੂੰ ਸ਼ੌਂਕ ਕਰਾਉਣ ਵਾਸਤੇ ਆ ਬਾਈ ਇਹ।
ਹਾਂ
ਹੁਣ ਆਏ ਆ ਚਲੋ ਬੰਦੇ ਕਹਿੰਦੇ ਵੀ ਸਾਰੇ ਸ਼ੌਂਕ ਨਹੀਂ ਕਰਾਉਂਦੇ ਕਬੂਤਰਾਂ ਦਾ, ਹੁਣ ਆਪਾਂ ਨੇ ਇਹ ਬਾਈ ਦੇ ਕਬੂਤਰ ਜਿਹੜੇ ਰੱਖੇ ਹੋਏ ਆ, ਇਹ ਬਾਈ ਰੱਖੇ ਹੋਏ ਬਾਈ ਨੇ, ਆਪਾਂ ਸ਼ੌਂਕ ਕਰਾ ਦੇਣਾ ਤੁਹਾਨੂੰ ਇਹ ਕਬੂਤਰਾਂ ਦਾ।
ਹਾਂ, ਆਪਾਂ ਵੈਸੇ ਯਾਰ ਕਾਹਨੂੰ ਮੈਂ ਆਪਾਂ ਆ ਵੀ ਡੱਬਾ ਬਾਈ ਇਹ।
ਇਹ ਸ਼ਾਖ ਆ ਇਹ ਵੀ, ਇਹ ਸ਼ਾਖ ਆ ਡੱਬਾ ਇਹ।
ਹਾਂ, ਸ਼ਾਖ ਆ ਬਾਈ ਇਹ ਵੀ। ਇਹ ਵੀਰੇ ਮੈਂ ਜਿਹੜਾ ਪੂਰੀ ਆਪਣਾ, ਹਾਂ ਪੂਰੀ, ਹਾਂ ਆਪਣੇ ਪਿੰਡ ਵਾਲਾ ਮਾਲ ਵਾਲਾ ਬਾਈ, ਹੋਰ ਕੋਈ ਨਾ ਸਮਝ ਲਿਓ।
ਹੂੰ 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 ਆਪਣੇ ਪਿੰਡ ਵਾਲਾ ਬਾਈ ਉਹ। ਹੂੰ ਹੂੰ ਹੂੰ।
ਇਹ ਉਹਦੇ ਲੈ ਕੇ ਆਂਦਾ ਜੋੜਾ ਮੈਂ ਨੀਲੇ ਡੱਬਿਆਂ ਦਾ ਬਾਈ ਯਾਰ ਇਹ।
ਅੱਛਾ।
ਐ ਤਾਂ ਮੈਂ ਤੈਨੂੰ ਕਹਿ ਨਹੀਂ ਸਕਦਾ ਕਿਹਦੇ ਕਬੂਤਰਾਂ ਦਾ ਬਾਈ ਉਹ।
ਹੂੰ ਹੂੰ ਹੂੰ
ਉਹਦੇ ਲੱਤਾਂ ਦਾ ਬਾਈ ਤੇ ਮੈਂ ਯਾਰ ਤਿੰਨ ਬੱਚੇ ਕੱਢੇ ਤੇ, ਇੱਕ ਮੇਰੇ ਪਾ ਕਾਣਾ ਕੱਢਿਆ ਏ, ਇੱਕ ਅੱਖ ਸਾਫ ਠੀਕ ਆ, ਇਹੋ ਜਿਹੀ ਸੇਮ ਉਹ ਅੰਦਰ ਬੈਠਾ ਉਹ।
ਹੂੰ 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 ਹੂੰ
ਬਾਕੀ ਇਹ ਤਿੰਨ ਮੇਰੇ ਪਾ ਇਹੋ ਜਿਹੇ ਆਹ ਕੱਢੇ, ਇੱਕ ਆਹ ਕੱਢਿਆ, ਇੱਕ ਅੰਦਰ ਆ, ਇੱਕ ਬਾਹਰ ਬੈਠਾ।
ਹੂੰ। ਇਹ ਸ਼ਾਖ ਆ ਬਾਈ ਇਹ, ਕਾਲੀਆਂ ਅੱਖਾਂ ਦਾ ਡੱਬਾ।
ਹਾਂ, ਇਹ ਉੱਡਦੇ ਬਾਈ ਡੱਬੇ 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 ਬਾਈ, ਇਹ ਉੱਡਦੇ ਬਹੁਤ ਆ ਬਾਈ ਇਹ।
ਪੱਲੇ ਦਿਖਾਇਓ ਮਾੜਾ ਜਿਹੇ ਇਹਦੇ। ਆਹ ਦੇਖੋ ਬਾਈ ਇਹਦੇ ਪੱਲੇ ਆ।
ਮੈਂ ਛੱਡਦਾ ਨਹੀਂ ਬਸ ਇਹਨਾਂ ਨੂੰ।
ਹੂੰ
ਮੈਂ ਕਿਹਾ ਜੇ ਕਿਸੇ ਨੇ ਯਾਰ ਫੜ ਲਿਆ, ਦੇਣੇ ਵੀ ਨਹੀਂ ਹੈਗੇ ਯਾਰ, ਠੀਕ ਨਹੀਂ
ਹੂੰ ਸਹੀ। ਪੰਜੇ ਦਿਖਾਇਓ ਇਹਦੇ ਮਾੜੇ ਜਿਹੇ। ਆ।
ਕਾਹਨੂੰ। ਮੈਂ ਕਿਹਾ ਯਾਰ ਘਰ ਪਰ ਆ ਕੇ ਦੇਖ ਲਈਦੇ ਬਸ।
ਹੂੰ, ਸਹੀ ਆ, ਠੀਕ ਆ। ਇਹ ਬਾਈ ਨੇ ਬਾਈ ਸ਼ੌਂਕ ਵਾਸਤੇ ਰੱਖੇ ਹੋਏ ਆ। ਮਾਂ ਚਲੋ ਇਹ ਵੀ ਬਾਈ ਹੁਣ ਕੱਢ ਲੈ ਯਾਰ, ਆਪਾਂ ਸ਼ੌਂਕ ਤਾਂ ਕਰਾ ਦਈਏ ਬਾਈ ਨੂੰ। ਬਾਈ ਪਸੰਦ ਆ ਇਹ ਕਬੂਤਰ, ਇਹ ਉਡਾਉਂਦਾ ਘੱਟੇ ਇਹ ਪਿੰਡ ਪਰੇ ਉਡਾਉਂਦਾ, ਘਰੇ ਬਾਹਰ ਬੂਰ ਨਹੀਂ ਇਹ ਛੱਡਦਾ ਜ਼ਿਆਦਾ ਇਹ ਜੇ। ਇਹ ਸ਼ੌਂਕ ਵਾਸਤੇ ਰੱਖੇ ਹੋਏ ਆ।
ਜਿਹੜਾ ਆਪਾਂ ਦੂਆ ਦਿਖਾਤਾ ਲਾਲ ਗੂੜਾ ਪਹਿਲੇ ਨੰਬਰ ਤੇ, ਉਹ ਟਾਂਕਾ ਦਾ ਬਾਈ ਉਹ।
ਹਾਂ ਹਾਂ, ਟਾਂਗਾ ਦਾ ਟੀਰਾ ਤਾਂ ਉਹ ਅੱਖ 'ਚ ਹੂੰ।
ਹਾਂ, ਟਾਂਕਾ ਤਾਂ ਉਹਦੇ ਟਾਂਕਾ ਦਾ ਲਾਲ ਤਾਂ ਉਹ। ਆਹ ਵੀ ਦੇਖੋ ਬਾਈ, ਇਹ ਵੀ ਭੂਰੀ ਵਾਲੇ ਕਬੂਤਰਾਂ ਦਾ ਬਾਈ ਇਹ।
ਇਹ ਵੀ ਡੱਬਾ ਹੈ।
ਇਹ ਪੀਲੀ ਅੱਖ ਆ ਬਾਈ, ਅੰਦਰ ਕਾਲੀ ਇਹਦੀ।
ਠੀਕ ਆ। ਹੂੰ ਹੂੰ
ਉੜਦੇ ਬਾਈ ਇੰਨੇ ਆ ਨਾ ਇਹ, ਹੱਦ ਦੇ ਵੱਧ ਬਾਈ ਇਹ।
ਹੂੰ। ਨਹੀਂ ਉੜਦੇ ਵਧੀਆ ਬਾਈ ਇਹ, ਐਵੇਂ ਕਹੀਏ ਤੁਹਾਨੂੰ। ਆਹ ਇਹਦੇ ਪੱਲੇ ਆ ਬਾਈ, ਕਰ ਲਓ ਸ਼ੌਂਕ।
ਪੂਰੀ ਵੀ ਕੋਠੇ ਖੜ ਕੇ ਕਹਿੰਦਾ ਉਹ ਮੇਰੇ ਕਬੂਤਰਾਂ ਦੇ ਪੱਠੇ ਆ। ਮੈਂ ਕਿਹਾ ਹਾਂ ਬਾਈ ਤੇਰੇ ਨਹੀਂ ਆ ਬਾਈ ਇਹ, ਠੀਕ ਨਹੀਂ।
ਹਾਂ ਨਹੀਂ ਚਲੋ।
ਅਰੇ ਚਾਅ ਤਾਂ ਹੁੰਦਾ ਹੀ ਆ ਵੀ ਮੇਰੇ ਕਬੂਤਰਾਂ ਦੇ ਆ ਬਾਈ।
ਹਾਂ, ਨਾਂ ਲੈਣਾ ਵੀ ਬਹੁਤ ਬੜੀ ਗੱਲ ਹੁੰਦੀ ਬਾਈ, ਜਿਹੜੇ ਬੰਦੇ ਦੇ ਹੈਗੇ ਆ ਉਹਦਾ ਨਾਂ ਲੈ ਦੇਣਾ ਵੀ ਬਹੁਤ ਬੜੀ ਗੱਲ ਆ।
ਹਾਂ ਵੀਰ ਆਪਾਂ ਨੂੰ ਪਰ ਇੱਕ ਜਵਾਬ ਨਹੀਂ ਦਿੰਦਾ ਹੈਗਾ। ਆਪਾਂ ਕਹਿੰਦੇ ਬਾਈ ਆਪਾਂ ਡੱਬਾ ਕਬੂਤਰ ਆਹ ਡੱਬਾ ਲੈ ਕੇ ਜਾਣਾ ਤੇਰਾ, ਆਹ ਲੈ ਕੇ ਜਾਣਾ, ਜਦੋਂ ਕਹਿੰਦਾ ਬਾਈ ਲੈ ਜਾ ਜਿਹੜੇ ਲੈ ਕੇ ਜਾਣਾ ਯਾਰ।
ਪੰਜੇ ਦਿਖਾਇਓ। ਹੂੰ, ਸੋਹਣੇ ਆ ਬਾਈ।
ਇਹ ਡੱਬੇ ਕਬੂਤਰ ਆ ਬਾਈ ਸਾਰੇ ਬਾਈ ਕੋਲ ਇਹ।
ਉਹ ਰੱਖਦਾ ਨਹੀਂ ਬਾਈ ਯਾਰ। ਉਹ ਗਾਹਾਂ ਉਹਨੇ ਇੱਕ
ਉਹਨੇ ਨਾ ਬਾਈ ਬਾਜੀ ਬੂਜੀ ਜਾਣਾ ਹੁੰਦਾ ਨਾ, ਉਹਨੂੰ ਸ਼ੌਂਕ ਆ ਬਸ, ਉਹਨੇ ਸ਼ੌਂਕ ਵਾਸਤੇ ਰੱਖੇ ਹੋਏ ਆ।
ਹਾਂ ਬਸ।
ਉਹ ਡਾਉਂਦਾ ਡੂੰਦਾ ਮਾੜੇ ਮੋਟੇ ਬਸ ਘਰਾਂ ਜਿੰਨਾ ਕੁ ਉਹਦੇ ਕੋਲ ਟਾਈਮ ਹੁੰਦਾ, ਬਸ ਇੱਦਾਂ ਉਹਦਾ।
ਹਾਂ, ਆਹ ਪੂਰੇ ਕਬੂਤਰ ਆ ਬਾਈ। ਇਹ ਆਪਾਂ ਸੇੜੀ ਵਾਲੇ ਵੀਰ ਦੇ ਮੁੱਲ ਲੱਤੇ ਦੇ ਕਬੂਤਰ। ਇਹ ਸੇੜੀ ਵਾਲੇ ਵੀਰ ਦੇ ਕਬੂਤਰਾਂ ਦੇ ਬਾਈ ਪੱਠੇ ਆ ਇਹ। ਮੈਂ ਤਾਂ ਮੁੱਲ ਲੱਤਾ ਦਾ ਕਬੂਤਰ, ਚਿੱਟੀਆਂ ਅੱਖਾਂ ਦਾ ਬਾਈ ਇਹ।
ਠੀਕ ਹੈ ਜੀ। ਇਹ ਵੀ ਡੱਬਾ ਬਾਈ ਕਬੂਤਰ ਇਹ।
ਪੂਰਾ ਬਾਈ ਇਹ।
ਇਹ ਸੱਚ ਪੂਰਾ, ਇਹ ਪੂਰਾ ਪੂਰਾ ਡੱਬਾ ਹੀ, ਹਾਂ ਸਵਾਹ ਰੰਗਾ ਜਿਹਾ।
ਹਾਂ ਪੂਰਾ ਸਵਾ ਰੰਗ ਹੀ ਹੈ ਬਾਈ ਇਹ।
ਹਾਂ।
ਛੋਟੇ ਛੋਟੇ ਪਿੰਡਾਂ ਬਾਈ ਇੰਨੇ ਖਤਰਨਾਕ ਆ ਨਾ ਇਹ, ਚਾਹੇ ਸਾਡੇ 10-15 ਘਰ ਹੋਵੇ ਜਾਂਦੇ ਨਹੀਂ ਬਾਈ ਇਹ।
ਅੱਛਾ।
ਆਪਾਂ ਇੰਨੇ ਉਹ ਛੱਡ ਕੇ ਦੇਖੇ ਬਾਈ ਇਹ।
ਠੀਕ ਆ। ਪੰਜੇ ਦਿਖਾਇਓ ਇਹਦੇ।
ਫੇਰ ਤਾਂ ਐਂ ਚੁੱਪ ਕਰਕੇ ਨਾ ਬਾਈ ਆਪਣਾ ਕੋਈ ਉਹ ਲੈ ਕੇ ਕੱਪੜਾ ਲੈ ਕੇ ਚੁੱਪ ਕਰਕੇ ਪੈ ਜਾਓ।
ਬੈਠ ਜਾਓ ਆਰਾਮ ਨਾਲ।
ਹਾਂ, 3-4 ਵਜੇ ਤੱਕ ਕੋਲ ਨਾ ਜਾਓ ਕਾਪੀ ਵਾਲੇ ਦੇ।
ਇਹ ਸਾਰੇ ਬਾਈ ਇੱਦਾਂ ਦੇ ਹੀ ਰੱਖੇ ਹੋਏ ਬਾਈ ਨੇ ਇਹ, ਜਿਹੜੇ ਸ਼ੌਂਕ ਵਾਸਤੇ, ਇਹਨੂੰ ਸ਼ੌਂਕ ਆ ਜਿਹੜੇ ਕਬੂਤਰਾਂ ਦਾ ਡੱਬਿਆਂ ਦਾ। ਇਹ ਸਾਰੇ ਹੁਣ ਤੁਹਾਨੂੰ ਡੱਬਿਆਂ ਦਾ ਹੀ ਸ਼ੌਂਕ ਕਰਾਉਣਾ ਆਪਾਂ। ਸਵਾਹ ਰੰਗੇ ਜਿਹੇ ਹੋ ਗਏ, ਆਹ ਡੱਬੇ ਜਿਹੇ ਹੋ ਗਏ।
ਹਾਂ ਬਾਈ ਉਹਦੇ ਭਾਈ ਇਹ।
ਇਹ ਵੀ ਇਹਦੇ ਵਰਗਾ ਹੀ ਹੈ ਨਾ ਬਾਈ? ਇਹ ਵੀ ਉਹਦਾ ਹੀ ਭਾਈ ਹੈ ਬਾਈ।
ਇਹ ਪਹਿਲੀ ਝੋਲੀ ਆ, ਦੂਜੀ ਝੋਲੀ ਦਾ ਇਹ।
ਠੀਕ ਆ।
ਭਾਈ ਪਰ ਦੇਖ ਕਿੰਨੇ ਕਿੰਨੇ ਉਹ ਆ।
ਚੜਾਈ ਚ ਪਰ ਬਹੁਤ।
ਹਾਂ, ਇਹ ਬਾਪ ਪਰ ਗਿਆ ਇਹ, ਬਾਪ ਇਹਦਾ ਸੇਮ ਬਾਈ ਕਾਪੀ ਇਹੀ ਆ।
ਠੀਕ ਹੈ ਜੀ। ਦੇਖ ਲਓ ਬਾਈ। ਠੀਕ ਹੈ ਜੀ। ਅੱਖ ਦਿਖਾਇਓ।
ਅੱਖ ਪੀਲੀਆਂ ਅੱਖਾਂ ਦਾ ਬਾਈ।
ਇਹ ਪੀਲੀਆਂ ਅੱਖਾਂ ਦਾ ਬਾਈ।
ਹੂੰ
ਇਹ ਵੀ ਸਵਾਹ ਰੰਗਾ ਹੈ।
ਹੂੰ
ਨੋਕਾਂ ਦੇ ਕਿੰਨੀਆਂ ਸੋਹਣੀਆਂ ਛੋਟੀ ਛੋਟੀਆਂ ਜਿਹੀਆਂ। ਪੰਜ।
ਛੋਟੇ ਛੋਟੇ ਪਿੰਡਾਂ ਦੇ ਬਾਈ ਇਹ ਵਧੀਆ ਲੱਗਦੇ ਉੱਡਦੇ ਆ ਬਾਈ ਇਹ।
ਠੀਕ ਆ, ਠੀਕ ਆ। ਪੰਜੇ। ਹਾਂ ਬਾਈ।
ਇਹ ਘਰ ਪਰੇ ਬਾਈ ਦਿਨ ਦੇ ਉਹ ਕਰ ਜਾਂਦੇ ਤੇ ਇਹ, ਜੇ ਸਵੇਰ ਦਿਨ ਮਾਰ ਜਾਂਦਾ ਇਹ।
ਅੱਛਾ।
ਜਿਹੜੇ ਪੈਣਾ ਕਬੂਤਰ ਮੈਂ ਦੱਸ ਦਿੰਦਾ ਵੀ ਉਹ ਬਚੇਂਗੇ ਛੱਡਦਾ ਹੁੰਦਾ ਬਾਈ ਇਹਨਾਂ ਨੂੰ ਮੈਂ।
ਠੀਕ ਆ।
4-5 ਕਬੂਤਰ ਛੱਡਣੇ ਸਾਰੇ ਦਿਨ।
ਇਹ ਬਾਈ ਨੇ ਬਾਈ ਸ਼ੌਂਕ ਨਾਲ ਰੱਖੇ ਹੋਏ ਆ, ਘਰੇ ਉਡਾਉਂਦਾ ਹੁੰਦਾ ਬਾਈ ਇਹ ਇਹਨਾਂ ਨੂੰ।
ਹਾਂ,
ਸਾਡੇ ਪਿੰਡ 'ਚ ਬਾਈ ਕਿਸੇ ਨੂੰ ਵੀ ਪੁੱਛ ਕੇ ਦੇਖ ਲਿਓ, ਬਿੰਦੂ ਬਾਈ ਜ਼ਿਆਦਾ ਡੱਬਿਆਂ ਦਾ, ਚੀਨਿਆਂ ਦਾ, ਇਹਨਾਂ ਦਾ ਜ਼ਿਆਦਾ ਸ਼ੌਂਕੀ ਆ।
ਇਹ ਪਿਛਲੀ ਵਾਰੀ ਛੱਡਣਾ ਤਾਂ ਬਾਈ ਇਹ ਜੋੜੀ ਛੱਡਣੀ ਤੇ ਇਹ ਬਾਈ ਪਰ ਦੇਖ ਤਿੰਨੇ ਬਰਾਬਰ ਦੇ ਪਰ ਇਹਦੇ ਤਿੰਨੇ ਲਾਸਟ ਵਾਲੇ ਤਿੰਨੇ ਬਰਾਬਰ ਬਰਾਬਰ ਆ ਬਾਈ ਇਹ।
ਹਾਂ।
ਮਾੜਾ ਮੋਟਾ ਸੂਤ ਸਾਰ ਦਾ ਫਰਕ ਹੋਊਗਾ।
ਠੀਕ।
ਇਹ ਛੱਡਣੇ ਹੋਏ ਬਾਈ, ਕਿਸਮਤ ਚੰਗੀ ਤੀ ਇਹਨਾਂ ਦੀ।
<laughs>
ਕਹੀ ਸਲਾਹ ਤਾਂ ਬਣਦੀ, ਮੈਂ ਕਿਹਾ ਛੱਡ ਦੇਵਾਂ ਛੱਡ ਦੇਵਾਂ ਛੱਡ ਦੇਵਾਂ, ਫਿਰ ਮੈਂ ਕਿਹਾ ਸੋਚਿਆ ਵੀ ਦਵਾ।
ਚੱਲ ਬਾਈ ਇਸ ਵਾਰ ਆਪਾਂ ਨੇ ਛੱਡ ਲੈਣਾ ਇੱਕ ਅੱਧਾ ਇਹਨਾਂ 'ਚ ਤੇ ਇਹ ਛੱਡਾਂਗੇ ਇਸ ਵਾਰ ਆਪਾਂ ਪੱਕੇ।
ਹਾਂ, ਇਹ ਦੋਹੇ ਛੱਡਣੇ ਬਾਈ ਇਹ। ਇਹਨਾਂ ਮੇਰੇ ਕੋਲ ਭਾਈ ਹੈਗੇ ਆ, 4-5 ਭਾਈ ਰੱਖ ਲਏ ਆਪਾਂ ਨੇ।
ਅੱਖ ਅੱਖ ਦਿਖਾਇਓ। ਇਹ ਕਰ ਲਓ ਬਾਈ ਸ਼ੌਂਕ ਇਹਦਾ।
ਇਹ ਚਾਰ ਭਾਈ ਤੇ ਬਾਈ ਮੇਰੇ ਪਾਸ ਇਹ।
ਠੀਕ ਹੈ ਜੀ। ਠੀਕ ਆ।
ਮੈਂ ਇੱਕ ਕਿਤੇ ਮੈਂ ਸੁੱਖਿਆ ਹੋਇਆ ਤਾਂ ਉੱਥੇ ਛੱਡਿਆ ਤੈਨੂੰ। ਚੱਲ ਮੈਂ ਤੇ ਆਹ ਦੋ ਰੱਖ ਲਏ, ਇੱਕ ਮੈਂ ਕਿਸੇ ਯਾਰ ਮਿੱਤਰ ਨੂੰ ਲੈ ਲਿਆ ਮੇਰੇ ਤੇ ਯਾਰ।
ਠੀਕ ਆ।
ਉਹ ਕਹਿੰਦਾ ਮੈਂ ਲੈ ਕੇ ਜਾਣਾ, ਕਹਿੰਦਾ ਇੱਕ ਯਾਰ, ਮੈਂ ਕਿਹਾ ਚੱਲ ਤੂੰ ਲੈ ਜਾ। ਮੈਂ ਦੋ ਆਹ ਦਿੱਤੇ ਨਹੀਂ ਹੈਗੇ ਫਿਰ ਮੈਂ ਲੁਕੋ ਲਏ ਬਾਈ, ਮੈਂ ਕਰਦਾ ਨਹੀਂ ਤਾਂ ਬਾਹਰ ਇਹਨਾਂ ਨੂੰ।
ਠੀਕ ਆ। ਠੀਕ ਆ, ਠੀਕ ਆ, ਠੀਕ ਆ। <laughs> ਅੱਛਾ, ਇਹ ਰੱਖ ਲਏ। ਹਾਂ,
ਹੋਰ ਕਿਆ, ਫਿਰ ਲੁਕੋ ਲੈਂਦੇ ਫਿਰ।
ਠੀਕ ਆ। ਲਓ ਜੀ, ਅਗਲਾ ਡੱਬਾ ਆ ਗਿਆ ਬਾਈ।
ਉਹ ਛੋਟਾ ਤਾਂ ਬਾਈ, ਇਹ ਬੜਾ ਏ। ਇਹ ਪਹਿਲੀ ਝੋਲੀ ਦਾ ਆਹ ਤਾਂ ਬਾਈ ਇਹ।
ਅੱਛਾ ਇਹ, ਅੱਛਾ ਇਹ ਪਹਿਲੀ ਝੋਲੀ ਦਾ, ਉਹ ਦੂਜੀ ਝੋਲੀ ਦਾ ਤਾਂ ਉਹ।
ਹਾਂ,
ਠੀਕ ਆ।
ਇਹ ਡੱਬੇ ਹੀ ਆ ਬਾਈ, ਡੱਬਿਆਂ ਦਾ ਸ਼ੌਂਕ ਕਰਾ ਰਹੇ ਤੁਹਾਨੂੰ ਅਸੀਂ।
ਹਾਂ ਬਾਈ, ਇਹਦੇ ਪਰ ਦੇਖ ਲੈ ਬਾਈ, ਸੇਮ ਪਰ ਆ ਬਾਈ ਇਹਦੇ।
ਨਾ ਕਰੋ ਬਾਈ ਸ਼ੌਂਕ ਬਾਈ ਪਰਾਂ ਦਾ ਇਹਦਾ।
ਹੁਣ ਕੈਂਚੀ ਕਰ ਦੇਣਾ ਆਪਾਂ ਨੇ ਫਰਵਰੀ ਮਾਹ ਦੇ ਵਿੱਚ, ਮਈ ਵਿੱਚ ਛੱਡਣਾ ਜਾ ਕੇ ਬਾਈ ਆਪਾਂ ਨੇ ਇਹ।
ਠੀਕ ਆ, ਠੀਕ ਆ। ਉਹ ਜਦੋਂ ਪੂਰੀ ਗਰਮੀ ਪਊਗੀ ਮਈ 'ਚ ਫੇਰ ਹੀ ਛੱਡ ਆਉਣੇ ਇਹ।
ਹਾਂ, ਆਪਾਂ ਨੇ ਯਾਰ ਅਪ੍ਰੈਲ ਇਹ ਪੀਲੀਆਂ ਅੱਖਾਂ ਬਾਈ।
ਆਹ ਦੇਖੋ ਬਾਈ ਅੱਖ ਇਹਦੀ। ਠੀਕ ਹੈ ਜੀ। ਆਹ ਦੇਖੋ ਬਾਈ ਪੰਜੇ। ਠੀਕ ਹੈ ਜੀ। ਲਓ ਜੀ, ਹੁਣ ਰਹਿ ਗਿਆ ਆਪਣਾ ਇੱਕ, ਇਹ ਵੀ ਡੱਬਾ ਹੈ ਕਬੂਤਰ ਬਾਈ, ਇਹਦਾ ਵੀ ਕਰਾ ਦਈਏ ਤੁਹਾਨੂੰ ਸ਼ੌਂਕ। ਲਓ ਜੀ ਬਾਈ, ਲਾਸਟ ਕਬੂਤਰ, ਕਰੋ ਸ਼ੌਂਕ ਇਹਦਾ ਵੀ।
ਐ ਜੀ ਕਬੂਤਰੀ ਮੈਂ ਮੇਰੇ ਖੁੱਡੇ ਤੇ ਪਹਿਲਾਂ ਵੀ ਦੇਖੀ ਹੋਣੀ ਬਾਈ, ਇਹ ਉਹਨਾਂ ਦੀ ਪੱਠੀ ਹੈ ਬਾਈ ਇਹ।
ਦੇਖੀ ਹੈ ਮੈਂ ਅਸੀਂ ਤਾਂ।
ਜਿਹੜੇ ਮੈਂ ਪਹਿਲਾਂ ਦਿਖਾਇਆ ਨਾ ਸੁਰਖੇ ਸੁਰਖੇ ਜਿਹੇ ਉਹ ਡੱਬੀਆਂ,
ਹਾਂ, ਆਹ ਦੇਖੋ ਬਾਈ, ਇਹ ਵੀ ਸ਼ਾਹ ਅੱਖਾਂ ਹੀ ਆ, ਕਾਲੀਆਂ ਅੱਖਾਂ ਦਾ।
ਜਿਹੜੀ ਇਹਦੀ ਮਾਂ ਹੈ ਉਹ ਟਾਂਕੀ ਆ, ਚਿੱਟੀ ਕਾਲੀ ਦੀ ਉਹ।
ਹੂੰ ਹੂੰ
ਇਹ ਇੱਕ ਉਹ ਕਾਲੀਆਂ ਦੀ ਦੋਹਾਂ ਦੀ।
ਹੂੰ ਸ਼ਾਹ ਅੱਖ ਹੀ ਹੈ। ਠੀਕ ਆ। ਇਹ ਪੱਲੇ ਦਿਖਾਓ ਮੁੜੇ। ਲਓ ਜੀ, ਆਹ ਇਹਦੇ ਪੱਲੇ ਆ ਬਾਈ।
ਇਹ 9ਵੀਂ 10ਵੀਂ ਕਲੀ ਚ ਇਹ। ਜਦ ਮੈਂ ਦੋਹੇ ਉਡਾ ਦਿੰਦਾ ਤਾਂ ਬਾਈ, ਇਹ ਮਾਂ ਪੁੱਤ ਨੂੰ ਦੋਹਾਂ ਨੂੰ ਉਡਾ ਦਿੰਦਾ ਤਾ ਇਹ।
ਦੂਆ ਪੱਲਾ ਵੀ ਦਿਖਾਇਓ।
ਐ ਹੁੰਦਾ ਬਈ ਇਹ ਵੀ ਸਾਲੀ ਬਹਿ ਜੇ ਬਸ ਇਹ।
ਲਾਸਟ ਕਰਨੀ ਆਉਂਦੀ ਆ। ਠੀਕ ਆ।
ਮਾਂ ਵੀ ਇਹੋ ਜਿਹੀ, ਸਾਨੂੰ ਮਾਂ ਵੀ ਦਿਖਾਉਂਦਾ ਬਾਈ ਇਹੋ ਜਿਹੀ ਸੇਮ ਕਾਪੀ ਉਹ ਆ ਦਾੜੀ ਵਾਲੇ ਇਦਾਂ ਹੀ
ਦਾੜੀਆਂ ਜਿਹੀਆਂ ਬਣੀਆਂ ਵੀਆਂ ਨਾ ਇਹਨਾਂ ਦੇ।
ਬਾਈ। ਪਤਾ ਨਹੀਂ ਦਾੜੀ ਵਾਲਾ ਖੂਨ ਹੈਗਾ, ਪਤਾ ਨਹੀਂ ਨਹੀਂ ਹੈਗਾ, ਪਰ ਸਾਲ ਚੌ ਦਾ ਹੁੰਦਾ ਵੀ ਹਾਂ।
ਚਲੋ ਸ਼ੌਂਕ ਤਾਂ ਹੈ ਵੀ ਹੈਗੇ ਆ, ਬੈਠੇ ਆ, ਹੈਂ।
ਹਾਂ,
ਸਹੀ ਆ, ਸੋਹਣਾ ਬਾਈ।
ਸ਼ਕਲਾਂ ਬਾਈ ਇੱਕ ਜਿਹੀਆਂ ਹੋ ਜਾਂਦੀਆਂ।
ਬਾਈ ਕਹਿੰਦਾ ਤੁਹਾਨੂੰ ਇਹ ਬਾਈ ਇਹਦਾ ਜਿਹੜੇ ਦਿਖਾਏ ਆ ਉਹਨਾਂ ਦਾ ਇਹ ਮਾਂ ਹੈ ਕਿ ਬਾਪ ਆ
ਇਹ ਮਾਂ ਹੈ ਬਾਈ ਇਹ, ਜਿਹੜੀ ਲਾਸਟ ਵੀ ਨੀ ਦਿਖਾਈ ਮੈਂ ਜਿਹੜੇ ਸੁਰਖੇ ਸੁਰਖੇ ਦਿਖਾਏ ਮੈਂ, ਸੁਰਖੇ ਸੁਰਖੇ, ਇਹ ਉਹਨਾਂ ਦੀ ਮਾਂ ਹੈ ਬਾਈ ਇਹ।
ਜਿਹੜੀ ਬਾਈ ਹੁਣ ਤੁਹਾਨੂੰ ਲਾਸਟ 'ਚ ਡੱਬਾ ਕਬੂਤਰ? ਹਾਂ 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 ਹਾਂ। ਅੱਛਾ, ਉਹਨਾਂ ਦੀ ਮਾਂ ਹੈ ਸੁਰਖਿਆਂ ਦੀ।
ਹਾਂ, ਕੈਂਚੀ ਕਰਕੇ ਰੱਖੀ ਬਾਈ ਯਾਰ ਇਹ ਟਾਂਕ ਹੀ ਹੈ ਬਾਈ ਇਹ।
ਠੀਕ ਆ, ਠੀਕ ਆ। ਇਹ ਟਾਂਕੀ, ਹਾਂ, ਇੱਕ ਅੱਖ ਚਿੱਟੀ ਇਹਦੀ, ਇੱਕ ਅੱਖ ਕਾਲੀ। ਠੀਕ ਆ।
ਇਹਦੇ ਵੀ ਦੇਖ ਬਾਈ, ਉਹ ਉਦਾਂ ਹੀ ਅਰਸ ਦਾ ਚੱਟਾ ਇਹਦਾ ਹਨਾ।
ਦਾੜੀ ਬਣੀ ਵੀ ਆ।
ਪਤਾ ਨਹੀਂ ਬਾਈ ਉਹਨਾਂ ਚ ਹੈਗੀ ਭਾਈ ਨਹੀਂ, ਪਰ ਹੈ
ਚਲੋ ਬਾਕੀ ਬਾਈ ਜਿਹੜੇ ਪਰਖਣੇ ਵਾਲੇ ਬੰਦੇ ਆ, ਉਹ ਦੇਖ ਕੇ ਵੀਡੀਓ ਦੱਸੇ ਦੇਣੀ ਉਹਨਾਂ ਨੇ।
ਨਹੀਂ ਬਾਈ। ਇਹ ਜਿਹੜਾ ਕਬੂਤਰ ਆ ਨਾ, ਮੈਨੂੰ ਇਹਦਾ ਬਾਪ ਤਾ ਉਹ ਕੱਲੂ ਉਸਤਾਦ ਨੇ ਦਿੱਤਾ ਮੈਨੂੰ ਉਹ।
ਹਾਂ। ਅੱਛਾ, ਇਹਦਾ ਬਾਪ।
ਹਾਂ ਹਾਂ, ਉਹ ਮੈਨੂੰ ਕਿਸੇ ਨੇ ਲਿਆ ਕੇ ਦਿੱਤਾ। ਉਹਨੂੰ ਵੀ ਹੁਣ ਇਹਨੂੰ ਆਇਆ ਤਾਂ ਉਸ ਉਸਤਾਦ ਨੂੰ ਵੀ ਇਹਨੂੰ ਵਧੀਆ ਲੱਗਦੇ ਡੱਬੇ, ਤੇ ਮੈਨੂੰ ਇਹੋ ਜਿਹਾ ਸੁਰਖਾ ਡੱਬਾ ਕਬੂਤਰ ਲਿਆ ਕੇ ਦਿੱਤਾ ਦਾੜੀ ਵਾਲਾ ਹੀ।
ਹੂੰ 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 ਹੂੰ। ਅੱਛਾ।
ਉਹ ਕਿਸੇ ਵੀਰ ਭਾਈ ਦਾ ਦਿੱਤਾ ਹੋਇਆ ਤਾ ਉਹਨੇ। ਹੁਣ ਉਹਦੇ ਪਾਸ ਆ ਬੱਚੇ ਕਢਾਏ ਉਹਨੇ, ਉਹਨੇ ਵੀ ਕਢਾ ਰਿਹਾ।
ਠੀਕ ਆ।
ਫਿਰ ਉਹਦੇ ਬਾਅਦ ਮੇਰੇ ਪਾਸ ਇਹ ਪੱਠੀ ਨਿਕਲੀ ਇਹ।
ਅੱਛਾ।
ਫਿਰ ਉਹਦੇ ਵਿੱਚ ਇੱਕ ਕਬੂਤਰ ਹੋਰ ਆਇਆ ਜੀ ਸੇਮ, ਉਹਦੇ ਵੀ ਸ਼ਾਹ ਕਾਲੀਆਂ ਅੱਖਾਂ ਦਾ ਉਹ।
ਹਾਂ ਹਾਂ।
ਫਿਰ ਦੋ ਕੱਢੇ, ਦੋਹਾਂ ਨੂੰ ਮੈਂ ਜੋ ਲਾਤਾ, ਆਪਸੀ ਜੋੜਾ ਲਾਤਾ, ਉਹਨਾਂ ਨੇ ਗੂੜਾ ਲਾਲ ਜਿਹਾ ਕੱਢਤਾ।
ਆਪਸ 'ਚ ਜੋੜਾ ਲਾਤਾ ਉਹਨਾਂ ਦਾ। ਠੀਕ ਆ,
ਫੇਰ ਤੋੜ ਕੇ ਮੈਂ ਫਿਰ ਉਹ ਉਧਰ ਉਧਰ ਕਰ ਲਏ ਫਿਰ ਮੈਂ ਇਹ ਵੀ ਹੋਰ ਹੋਰ ਕਬੂਤਰਾਂ ਕੇ ਪਾਤੇ।
ਠੀਕ ਆ। ਹੂੰ
ਹੁਣ ਕਹਿੰਦੇ ਕਹੇ ਨਹੀਂ ਵੀਡੀਓ ਆਪਾਂ ਸੁਣਦੇ ਨਹੀਂ ਹੁੰਦੇ, ਕਹਿੰਦੇ ਯਾਰ ਵੀ ਜੇ ਇਕੱਠੇ ਮਿਸ ਕਰੀਏ ਜੇ ਆਪਾਂ ਖੂਨ ਇੱਕ ਕਰਦੇ ਵੀ ਬਿਮਾਰੀ ਲੱਗ ਜਾਂਦੀ ਆ।
ਹੂੰ ਹੂੰ
ਤਾਂ ਕਰਕੇ ਮੈਂ ਕਿਹਾ ਸਾਲਿਆਂ ਨੇ ਕਿਤੇ ਉਹ ਉਨੀ ਇੱਕੀ ਨਾ ਹੋ ਜਾਵੇ ਯਾਰ, ਕਿ ਨਹੀਂ ਕਿਤੇ ਜਾਂਦੇ ਲੱਗੀ ਇਹਨਾਂ ਤੇ ਵੀ।
ਹੂੰ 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 ਹੂੰ। ਤਾਂ ਕਰਕੇ ਸਹੀ ਆ। ਇਹ ਬਾਈ ਤੁਹਾਨੂੰ ਤਾਂ ਸ਼ੌਂਕ ਕਰਾਤਾ ਇਹ ਬਾਈ ਦਾ।
ਸਾਰੇ ਆਪਣੇ ਜਾਨਵਰਾਂ ਦਾ, ਜਿਹੜੇ ਆਪਣੇ ਨਵੇਂ ਤੇ ਉਹਨਾਂ ਦਾ ਵੀ ਸਾਰੇ ਪੱਠੇ ਜਿਹੜੇ sale ਕਰਨੇ ਉਹ ਵੀ ਪਹਿਲਾਂ ਤੁਹਾਨੂੰ ਦਿਖਾਏ ਆ।
ਪੈਰ ਪਰ ਮੌਜ ਆ ਬਾਈ।
ਹਾਂ ਜੀ ਹਾਂ, ਸਹੀ ਹੈ।
ਹਾਲੇ ਥੋੜੀ ਥੋੜੀ ਮੌਜ ਆ ਬਾਈ।
ਇਹ ਮਾਂ ਬਾਈ ਉਹਦੀ ਜਿਹੜੇ ਤੁਹਾਨੂੰ ਪਹਿਲਾਂ ਦਿਖਾਏ ਆ ਸੁਰਖੇ ਜੇ। ਠੀਕ ਆ, ਬਹੁਤ ਸੋਹਣੇ ਆ ਬਾਈ। ਬਾਕੀ ਬਾਈ ਵੀਡੀਓ ਨੂੰ ਵੱਧ ਤੋਂ ਵੱਧ ਯਾਰ ਸਪੋਰਟ ਕਰੇ ਕਰੋ, ਚੰਗੀ ਲੱਗਦੀ ਹੈ ਲਾਈਕ ਕਰੇ ਕਰੋ, ਕਮੈਂਟ ਕਰਦੇ ਕਰੋ, ਸ਼ੇਅਰ ਕਰਦੇ ਕਰੋ, ਆਪਣੇ ਵਿਚਾਰ ਜ਼ਰੂਰ ਦੱਸੇ ਕਰੋ ਵੀ ਤੁਹਾਨੂੰ ਕਬੂਤਰ ਕਿੱਦਾਂ ਲੱਗੇ, ਹਨਾ।
ਹਾਂ
ਬਾਕੀ ਵੀਰ ਦਾ ਬਾਈ ਬਿੰਦੂ ਬਾਈ ਦਾ ਚੈਨਲ ਵੀ ਆ, Bindu mahlan ਚੈਨਲ ਦਾ ਨਾਮ ਆ ਬਾਈ ਦਾ, ਉਹਨੂੰ ਵੀ ਸਪੋਰਟ ਕਰਿਓ ਹਨਾ। ਬਾਈ ਵੀ ਉਹਦੇ ਪਰ ਕਬੂਤਰਾਂ ਦੀਆਂ ਹੀ ਵੀਡੀਓ ਪਾਉਂਦਾ ਰਹਿੰਦਾ ਏ। ਚਲੋ ਜਿੰਨਾ ਕੁ ਵੀ ਸ਼ੌਂਕ ਕਰਾਉਣਾ ਕਬੂਤਰਾਂ ਦਾ ਹੋਰ, ਉਹ ਸਾਰਾ ਸ਼ੌਂਕ ਸ਼ੌਂਕ ਵੀ ਕਰਾਉਂਦੇ ਰਹਿੰਦੇ ਹਨਾ।
ਹਾਂ, ਕਬੂਤਰ ਹੁਣ ਐ ਨਾ ਵੀਰੇ, ਜਿੱਦਾਂ ਹੁਣ ਬੜੇ ਕਬੂਤਰ ਆਪਾਂ ਸੁਰਖੇ ਦਿਖਾਏ ਆ, ਡੱਬੇ ਦਿਖਾਏ ਆ, ਹੁਣ ਇਹਦੇ ਵਾਸਤੇ ਨਾ ਵੀਰਾਂ ਕੇ ਫੋਨ ਨਾ ਕਰੇ ਬਾਈ ਇਹ ਵੇਚਣੇ, ਇਹ ਵੇਚਣੇ, ਇਹ ਵੇਚਣੇ ਆ, ਠੀਕ ਆ।
<laughs> ਇਹ ਬਾਈ ਨੂੰ ਸ਼ੌਂਕ ਆ, ਇਹ ਬਾਈ ਤੁਹਾਨੂੰ ਸ਼ੌਂਕ ਕਰਾਇਆ ਬਾਈ ਨੂੰ ਨਾ, ਇਹ ਪਸੰਦ ਬਹੁਤ ਆ।
ਇਹ ਆਪਾਂ ਨੇ ਸ਼ੌਂਕ ਕਰਾਇਆ ਤਾ ਸਾਨੂੰ।
ਸੱਚੀ ਗੱਲ ਦੱਸਦੇ ਆ ਬਾਈ, ਅਸੀਂ ਤਾਂ ਪਿੰਡ ਦੇ ਆ, ਸਾਨੂੰ ਤਾਂ ਪਤਾ ਬਾਈ, ਹੋਰ ਵੀ ਕਿਸੇ ਨੂੰ ਪਿੰਡ 'ਚ ਪੁੱਛ ਲਿਓ, ਬਾਈ ਇਹਨਾਂ ਨੂੰ ਛੱਡਦਾ ਹੀ ਨਹੀਂ ਹੈਗਾ।
ਹਾਂ,
ਬਾਜੀ ਬੂਜੀ ਤੋਂ ਵੀ ਕਿਤੇ ਨਹੀਂ ਅਸੀਂ ਛੱਡਦੇ, ਇਹਨੂੰ ਸ਼ੌਂਕ ਆ ਡੱਬੇ ਕਬੂਤਰਾਂ ਦਾ ਜ਼ਿਆਦਾ, ਇਹ ਤਾਂ ਰੱਖੇ ਹੋਏ ਨੇ ਸ਼ੌਂਕ ਨਾਲ।
ਇੱਕ ਵਾਰੀ ਇਹ ਕਬੂਤਰੀ ਬਾਈ ਆਪਣੇ ਬੰਦੇ ਨੇ ਫੜ ਲਈ ਤੀ ਇਹ, ਤੇ ਨਾਂ ਤਾਂ ਮੈਂ ਕਾਹਨੂੰ ਲੈਣਾ।
ਹੂੰ ਹੂੰ
ਇਹ ਕਬੂਤਰੀ ਫੜ ਲਈ, ਮੈਂ ਉਹ ਬੰਦਾ ਇਹਨੂੰ ਮੈਂ ਕਿਹਾ, ਮੈਂ ਕਿਹਾ ਬਾਈ ਮੇਰੇ ਤਾਂ ਕਬੂਤਰੀ ਬਹਿ ਗਈ ਮੇਰੇ ਬਾਰੇ ਪੱਠੀ।
ਹੂੰ
ਕਹਿੰਦਾ ਨਹੀਂ ਨਹੀਂ, ਮੇਰੇ ਪਾ ਨਹੀਂ ਹੈਗੀ, ਮੇਰੇ ਪਾ ਨਹੀਂ ਹੈਗੀ।
ਹੂੰ
ਮੈਂ ਕਿਹਾ ਬਾਈ ਜਿਹੋ ਜਿਹੀ ਕਬੂਤਰੀ ਤੇਰੇ ਖੁੱਡੇ 'ਚ ਬੈਠੀ ਆ ਨਾ, ਉਹੋ ਜਿਹੇ ਤੇਰੇ ਖੁੱਡੇ 'ਚ ਕੋਈ ਕਬੂਤਰ ਹੋਣਾ ਹੀ ਨਹੀਂ ਇਹੋ ਜਿਹਾ ਕਿ ਮੈਨੂੰ ਪਤਾ ਵੀ ਰੰਗ ਰੂਪ ਅੱਖਾਂ ਉੱਖਾਂ ਕਿਹੋ ਜਿਹੀਆਂ ਦੀਆਂ।
ਹੂੰ ਹੂੰ
ਕਹਿੰਦਾ ਆ ਜਾ, ਕਹਿੰਦਾ ਚੱਲ ਫਿਰ, ਕਹਿੰਦਾ ਚੱਲ ਦੇਖ ਲੈ, ਕਹਿੰਦਾ ਆ ਕੇ ਚੱਲ ਦੂਏ ਮੁੰਡਾ ਨੇ ਵੀਰ ਨੇ ਨਾਲ ਦੇ ਨੇ ਦੱਸਤਾ, ਕਹਿੰਦਾ ਉਹਦੇ ਪਾਸੇ ਆ ਵੀ ਫਲਾਣੇ ਦੇ ਦੇ ਯਾਰ ਆਪਣੀ ਬੰਦਾ ਯਾਰ।
ਹੂੰ ਹੂੰ ਹੂੰ
ਫਿਰ ਉਹ ਬੰਦੇ ਨੇ ਦੇਖ ਕੇ ਫੜ ਕੇ ਦੇਖੀ, ਕਹਿੰਦਾ ਬਾਈ ਯਾਰ ਸਹੀ ਗੱਲ ਆ, ਮੇਰੇ ਖੁੱਡੇ 'ਚ ਹੈ ਨਹੀਂ ਇਹ, ਵੀ ਇੰਨੀ ਖੂਬਸੂਰਤੀ ਕਬੂਤਰ ਇਹਦੀ 'ਚ ਅੱਖਾਂ ਉੱਖਾਂ ਤੇ ਬਾਕੀ ਰੰਗ ਰੂਪ ਤੇ, ਕਿ ਨਹੀਂ।
ਹੂੰ ਹੂੰ ਸਹੀ ਆ। ਹੂੰ ਹੂੰ ਸੋਹਣੇ ਆ ਬਾਈ, ਸੋਹਣੇ ਆ, ਬਹੁਤ ਸੋਹਣੇ ਆ। ਠੀਕ ਆ, ਚਲੋ ਬਾਈ ਵੀਡੀਓ ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਕਿਸੇ ਨੈਕਸਟ ਵੀਡੀਓ ਵਿੱਚ। ਧੰਨਵਾਦ ਜੀ ਸਾਰਿਆਂ ਦਾ, ਸਤਿ ਸ਼੍ਰੀ ਅਕਾਲ। ਗਲਤੀ ਫਲਤੀ ਮਾਫ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।